ਇਹ ਸਾਰੀ ਟੀਮ ਨਾ ਜਿਹੜੀ ਐਡੀ ਘੈਂਟ ਆ, ਉਹ ਤੁਸੀਂ ਫਸਟ ਟਾਈਮ ਦੇਖੋਗੇ ਬਹੁਤ ਟਾਈਮ ਬਾਅਦ ਦੂਰਦਰਸ਼ਨ ਡੀਡੀ ਪੰਜਾਬੀ ਤੇ ਤੁਹਾਨੂੰ ਇੱਕ ਬਹੁਤ ਹੀ ਵਧੀਆ ਪਿਓਰ ਹਿਊਮਰ ਕਾਮੇਡੀ ਦੇਖਣ ਨੂੰ ਮਿਲੇਗੀ।
ਜੀ। ਹੂੰ
ਤੁਹਾਨੂੰ ਵੱਡੇ ਵੱਡੇ ਜਿਹੜੇ ਚੈਨਲ ਉਹਨਾਂ ਨੂੰ ਅਸੀਂ ਮਾਤ ਦੇਵਾਂਗੇ।
ਹੂੰ
ਇਹਦੀ ਆਪਣਾ ਸ਼ੂਟਿੰਗ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇੱਕ ਅੱਛੇ ਲੈਵਲ ਤੇ ਸ਼ੂਟ ਹੋ ਰਿਹਾ।
ਦੂਰਦਰਸ਼ਨ ਅਸੀਂ ਕਰ ਰਹੇ ਹਾਂ, ਸਾਡੇ ਨਾਲ ਦੂਰਦਰਸ਼ਨ ਕਰ ਰਿਹਾ ਤੇ ਇਦਾਂ ਹੀ ਸਾਥ ਚੱਲ ਰਿਹਾ ਤੇ ਹੋਰ ਆਸਾਂ ਕਰਦੇ ਹਾਂ ਕਿ ਦੂਰਦਰਸ਼ਨ ਫੇਰ ਉਸੇ ਉਚਾਈਆਂ ਤੇ ਪਹੁੰਚੂਗਾ ਜਦੋਂ ਘੁੱਗੀ ਭਾਜੀ ਹੋਣੀ ਦੇ ਵੇਲੇ ਹੁੰਦਾ ਸੀਗਾ।
ਬਿਲਕੁਲ। ਹੂੰ
ਪਤਾ ਹੀ ਨਹੀਂ ਲੱਗਾ ਕਿ ਕਦੋਂ ਸੀਰੀਅਲ ਸ਼ੁਰੂ ਹੋਇਆ ਸੀਗਾ ਤੇ ਅੱਜ ਛੱਬੀ ਐਪੀਸੋਡਸ ਕੰਪਲੀਟ ਹੋ ਗਏ ਨੇ।
ਬਾਕੀ ਜਿਹੜਾ ਮੇਰਾ ਐਕਸਪੀਰੀਅੰਸ ਹੈ, ਉਹ ਇਹ ਹੈਗਾ ਕਿ ਮੈਂ ਇੱਦਾਂ ਦਾ ਪ੍ਰੋਗਰਾਮ ਕਦੀ ਵੇਖਿਆ ਹੀ ਨਹੀਂ ਤੇ ਤੁਸੀਂ ਵੀ ਨਹੀਂ ਵੇਖਿਆ ਹੋਣਾ।
ਹੁਣ ਪਹਿਲਾਂ ਖਬਰਾਂ ਜੋ ਹੁੰਦੀਆਂ ਸੀ ਉਹ ਦੱਸਦੇ ਸੀ, ਅੱਜ ਕੱਲ੍ਹ ਖਬਰਾਂ ਹੁੰਦੀਆਂ ਨਹੀਂ, ਖਬਰਾਂ ਕ੍ਰੀਏਟ ਕੀਤੀਆਂ ਜਾਂਦੀਆਂ।
ਹੂੰ ਕ੍ਰੀਏਟ ਕੀਤੀਆਂ ਜਾਂਦੀਆਂ। ਇੰਡੋਰ ਸਟੂਡੀਓ ਦੇ ਵਿੱਚ ਹੋਵੇ ਜਾਂ ਫਿਰ ਆਊਟਡੋਰ, ਹਰ ਪਾਸੇ ਦੂਰਦਰਸ਼ਨ ਦਾ ਹੀ ਜਲਵਾ ਹੈ ਔਰ ਬਹੁਤ ਹੀ ਜ਼ਿਆਦਾ ਮਿਹਨਤ ਹੈ। ਪਸੀਨੇ ਤੁਸੀਂ ਵਹਾ ਰਹੇ ਦੇਖ ਰਹੇ ਹੋ, ਸ਼ੂਟਿੰਗ ਹੋ ਰਹੀ ਹੈ, ਰਿਹਰਸਲ ਹੋ ਰਹੀਆਂ ਨੇ, ਔਨ the spot ਬਾਅਦ ਵਿੱਚ ਇੱਕ ਫਾਈਨਲ ਪ੍ਰੋਡਕਟ ਤੁਹਾਡੇ ਸਾਹਮਣੇ ਆਏਗਾ ਔਰ ਉਹ ਹੋਏਗਾ ਜੀ ਇੱਕ ਇਹੋ ਜਿਹਾ ਸੀਰੀਅਲ ਜੋ ਤੁਹਾਨੂੰ ਹਸਾਏਗਾ, ਕਿਉਂਕਿ ਦੂਰਦਰਸ਼ਨ ਉਹ ਹੈ ਜਿਨੇ ਤੁਹਾਨੂੰ ਢਿੱਡੀ ਪੀੜਾਂ ਵੀ ਪਾਈਆਂ ਨੇ, ਤੁਹਾਨੂੰ ਰੋਣ ਤੇ ਵੀ ਮਜਬੂਰ ਕੀਤਾ, ਤੁਹਾਡੇ ਹਰ ਇੱਕ ਅਹਿਸਾਸ ਦੀ ਤਰਜਮਾਨੀ ਕਰਦਾ ਡੀਡੀ ਪੰਜਾਬੀ।
ਮਾਸਟਰ ਹੋ ਗਿਆ ਨਾ, ਉਹ ਲੈ ਉਹ ਲੈ ਲੈਣਾ, ਕੋਈ ਚੱਕਰ ਨਹੀਂ, ਸ਼ੋਰ ਸਭ
ਅੱਜ ਇੱਥੇ ਸੀਰੀਅਲ ਦੀ ਸ਼ੂਟਿੰਗ ਹੋ ਰਹੀ ਹੈ ਕੈਰੀ ਔਨ ਖਬਰਾਂ, ਜੋ ਕਿ ਤੰਜ਼ ਹੈ ਅੱਜ ਕੱਲ੍ਹ ਦੇ ਸਿਸਟਮ ਦੇ ਉੱਪਰ, ਅੱਜ ਕੱਲ੍ਹ ਦੇ ਖਬਰਾਂ ਵਾਲੇ ਉਹਨਾਂ ਚੈਨਲਾਂ ਦੇ ਉੱਪਰ ਜੋ ਸਿਰਫ ਸੰਗ ਪਾੜਨਾ ਜਾਣਦੇ ਨੇ, ਤੁਹਾਨੂੰ ਸਹੀ ਜਾਣਕਾਰੀ ਨਹੀਂ ਦਿੰਦੇ ਨੇ। ਗੌਰ ਸੇ ਦੇਖੀਏ ਇਸ ਸੀਰੀਅਲ ਕੋ, ਕਿਉਂਕਿ ਇਹਦੀ ਸ਼ੂਟਿੰਗ ਹੋ ਰਹੀ ਹੈ ਜੀ। ਕਰੂ ਸਾਡੇ ਨਾਲ ਹੈ ਜੀ, ਕਾਸਟ ਸਾਡੇ ਨਾਲ ਹੈ। ਇਹ ਉਹ ਚਿਹਰੇ ਨੇ ਜਿਨ੍ਹਾਂ ਨੂੰ ਤੁਸੀਂ ਅੱਜ ਤੱਕ ਵੱਡੇ ਵੱਡੇ ਸੀਰੀਅਲਸ ਦੇ ਵਿੱਚ, ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਦੇਖਿਆ ਹੋਇਆ ਹੈ ਜੀ। ਅਨੀਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਸੀਰੀਅਲ ਦਾ ਹਿੱਸਾ ਬਣ ਕੇ ਕਿਵੇਂ ਦਾ ਲੱਗ ਰਿਹਾ ਹੈ?
ਵਧੀਆ ਲੱਗ ਰਿਹਾ, ਹਮੇਸ਼ਾ ਤੋਂ ਪਰਿਵਾਰ ਹੈ ਦੂਰਦਰਸ਼ਨ ਮੇਰਾ, ਤੁਸੀਂ ਗਵਾਹ ਹੋ ਹਨਾ, ਆਪਣੀ ਬਹੁਤ ਸਾਰੀ ਜ਼ਿੰਦਗੀ ਇੱਥੇ ਹੀ ਲੰਘੀ ਹੈ।
ਜੀ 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 ਹੂੰ ਹੂੰ
ਹਮੇਸ਼ਾ ਪਰਿਵਾਰ ਦੀ ਤਰ੍ਹਾਂ ਇੱਥੇ ਕੰਮ ਕੀਤਾ ਤੇ ਅੱਜ ਬਹੁਤ ਸਾਲਾਂ ਬਾਅਦ ਫੇਰ ਪੁਨੀਤ ਜੀ ਕੋਲ ਇਸ ਸੀਰੀਅਲ ਦਾ ਹਿੱਸਾ ਬਣ ਕੇ ਬਹੁਤ ਵਧੀਆ ਲੱਗ ਰਿਹਾ, ਦੁਬਾਰਾ ਤੋਂ ਆਪਣੇ ਪੇਕੇ ਆ ਗਏ ਆ।
ਦੁਬਾਰਾ ਜੀ ਬਿਲਕੁਲ। ਇਹ ਇਹ ਬਹੁਤ ਸਾਰਿਆਂ ਦਾ ਇਹ ਉਹ ਜਗ੍ਹਾ ਆ ਜਿਹਨੂੰ ਬਾਬਾ ਬੋਹੜ ਵੀ ਆਪਾਂ ਕਹਿੰਦੇ ਆ, ਜਿੱਥੋਂ ਬਹੁਤ ਸਾਰੇ ਕਲਾਕਾਰ, ਭਾਵੇਂ ਉਹ ਗੁਰਦਾਸ ਮਾਨ ਸਾਹਿਬ ਹੋਣ, ਭਾਵੇਂ ਹੰਸਰਾਜ ਹੰਸ ਹੋਣ, ਸਭ ਦੀ ਸ਼ੁਰੂਆਤ ਇੱਥੋਂ ਹੋਈ ਹੈ।
ਜੀ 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 ਜੀ।
ਸੋ ਮਿੰਟੂ ਜੀ, ਤੁਹਾਨੂੰ ਇਸ ਸੀਰੀਅਲ ਦਾ ਹਿੱਸਾ ਬਣ ਕੇ ਕਿਵੇਂ ਦਾ ਲੱਗ ਰਿਹਾ ਹੈ?
ਆ। ਮੈਨੂੰ ਆਲਵੇਜ਼ ਬਹੁਤ ਵਧੀਆ ਲੱਗਦਾ ਦੂਰਦਰਸ਼ਨ ਜਿਹੜਾ ਪੰਜਾਬੀ ਆ, ਡੀਡੀ ਪੰਜਾਬੀ, ਇਹਦੀ ਸਭ ਤੋਂ ਖਾਸ ਗੱਲ ਇਹ ਆ ਵੀ ਇਹਦੇ 'ਚ ਜਿਹੜੀ ਚੀਜ਼ ਬਣਦੀ, ਆਪਾਂ ਹਿਊਮਰ ਵੀ ਕਰਦੇ ਆ ਨਾ, ਤੇ ਉਹ ਬੜਾ ਸਾਫ ਸੁਥਰਾ, ਪਿਓਰ ਹਿਊਮਰ, ਪਿਓਰ ਪੰਜਾਬੀ।
ਜੀ। ਹੂੰ ਬਿਲਕੁਲ, ਹਾਂ, ਦੋ ਅਰਥੀ ਨਹੀਂ ਹੈ।
Yes, definitely.
ਜੀ ਜੀ।
ਤੇ ਉਹ ਅਹ, ਜਿਹੜੇ ਪ੍ਰੋਡਿਊਸਰ ਡਾਇਰੈਕਟਰ ਨੇ ਸਾਡੇ, ਜਿਹੜੇ ਪੁਨੀਤ ਸਹਿਗਲ ਸਾਹਿਬ, ਉਹਨਾਂ ਦੀ ਹੈ ਨਾ ਇਹ ਕਿਰਪਾ ਦੇ ਨਾਲ ਕਹਿ ਲਓ ਵੀ ਉਹਨਾਂ ਦੇ ਨਾਲ, ਹਾਂ, ਉਹਨਾਂ ਨੇ ਬਹੁਤ ਸੋਹਣੀ ਇੱਕ ਚੀਜ਼ ਸਾਡੇ ਨਾਲ ਇਹ ਕ੍ਰੀਏਟ ਕੀਤੀ ਕਨਸੈਪਟ।
ਹੂੰ ਜੀ ਜੀ। ਰਹਿਨੁਮਾਈ ਹੇਠ। ਹੂੰ
ਸਾਡੇ ਐਪੀਸੋਡਿਕ ਡਾਇਰੈਕਟਰ ਪਰਮਿੰਦਰ ਜੀ ਹਨਾ, ਉਹਨਾਂ ਦਾ ਵੀ ਨਾਲ ਸਾਰੀ ਟੀਮ ਬਹੁਤ ਵਧੀਆ ਕਰ ਰਹੀ ਹੈ, ਡੀਓਪੀ ਬਾਬਾ ਸਾਹਿਬ, ਇਹ ਸਾਰੀ ਟੀਮ ਨਾ ਜਿਹੜੀ ਐਡੀ ਘੈਂਟ ਆ, ਉਹ ਤੁਸੀਂ ਫਸਟ ਟਾਈਮ ਦੇਖੋਗੇ ਬਹੁਤ ਟਾਈਮ ਬਾਅਦ ਦੂਰਦਰਸ਼ਨ ਡੀਡੀ ਪੰਜਾਬੀ ਤੇ ਤੁਹਾਨੂੰ ਇੱਕ ਬਹੁਤ ਹੀ ਵਧੀਆ ਪਿਓਰ ਹਿਊਮਰ ਕਾਮੇਡੀ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਮੈਸੇਜ ਵੀ ਆ ਪਰ ਲੋਕ ਮਜ਼ਾ ਵੀ ਪੂਰਾ ਲੈਣਗੇ।
ਜੀ ਜੀ ਜੀ। ਹੂੰ ਹੂੰ ਜੀ ਜੀ ਜੀ।
ਉਹਦੀ ਪ੍ਰੋਡਕਸ਼ਨ ਵੈਲਿਊ ਵੀ ਬਹੁਤ ਹਾਈ ਆ।
ਹੂੰ ਹੂੰ
ਤੁਹਾਨੂੰ ਵੱਡੇ ਵੱਡੇ ਜਿਹੜੇ ਚੈਨਲ ਉਹਨਾਂ ਨੂੰ ਅਸੀਂ ਮਾਤ ਦੇਵਾਂਗੇ ਜਿਹੜੀ ਆਪਣਾ ਸ਼ੂਟਿੰਗ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ, ਕਿਉਂਕਿ ਇੱਕ ਅੱਛੇ ਲੈਵਲ ਤੇ ਸ਼ੂਟ ਹੋ ਰਿਹਾ ਔਰ ਜਿਹੜਾ ਇਹਦਾ ਕੰਟੈਂਟ ਆ ਉਹ ਐਡਾ ਕੁ ਸੋਹਣਾ ਔਰ ਇੰਨਾ ਕੁ ਨਵਾਂਪਨ ਉਹਦੇ ਵਿੱਚ ਤੁਹਾਨੂੰ ਦੇਖ ਕੇ ਲੱਗੂਗਾ ਕਿ yes yes we are watching something fresh in Punjabi.
ਹੂੰ ਜੀ ਜੀ ਜੀ, ਬਿਲਕੁਲ।
ਮੈਂ ਅੰਗਰੇਜ਼ੀ 'ਚ ਬੋਲਤਾ ਹੈ ਵੀ ਤੁਸੀਂ ਕੁਝ ਨਵਾਂ ਦੇਖ ਰਹੇ ਹੋ, ਨਿਵੇਕਲਾ ਦੇਖ ਰਹੇ ਹੋ ਡੀਡੀ ਪੰਜਾਬੀ ਦੇ।
<laughs> ਤਾਜ਼ਾ ਤਰੀਨ, ਹੂੰ, ਤਾਜ਼ਾ ਖਬਰਾਂ ਵਾਂਗ ਬਿਲਕੁਲ ਤਾਜ਼ਾ।
ਹਾਂਜੀ।
ਜੀ, ਅ, ਤੁਸੀਂ ਮੈਮ?
ਸਾਰਾ ਕੁਝ ਤੇ ਪੱਪੂ ਜੀ ਨੇ ਕਹਿਤਾ, ਮਿੰਟੂ ਜੀ ਨੇ ਕਹਿਤਾ।
<laughs> ਜੀ, ਬਿਲਕੁਲ।
ਜੀ, ਬਹੁਤ ਵਧੀਆ ਲੱਗ ਰਿਹਾ ਇੱਥੇ ਕੰਮ ਕਰਕੇ।
ਸਰ ਤੁਸੀਂ ਵੀ, ਕਿਉਂਕਿ ਆਮ ਤੌਰ ਤੇ ਅਸੀਂ ਦੇਖੀਏ ਤੇ ਬੰਬੇ ਦਾ ਸਟਾਈਲ ਹੋਰ ਹੈ, ਚੰਡੀਗੜ੍ਹ ਥੋੜਾ ਹੋਰ ਹੈ। ਦੂਰਦਰਸ਼ਨ ਜੇ ਗੱਲ ਕਰੀਏ ਤੇ ਦੂਰਦਰਸ਼ਨ ਉਹ ਅਦਾਰਾ ਹੈ ਜਿਹੜਾ ਕਮਾਉਣ ਪਿੱਛੇ ਨਹੀਂ ਜਾਂਦਾ, ਔਰ ਬੇਸ਼ੱਕ ਇਹਨੂੰ ਆਪਣਾ ਸਭ ਕੁਝ ਗਵਾਉਣਾ ਪਵੇ, ਲੇਕਿਨ ਇਹਨੇ ਪਿਓਰ ਐਂਟਰਟੇਨਮੈਂਟ ਦਿੱਤੀ ਹੈ। ਸੋ ਇੱਥੇ ਆ ਕੇ ਕੰਮ ਕਰਕੇ ਕਿੰਨਾ ਕੁ ਫਰਕ ਮਹਿਸੂਸ ਹੋਇਆ?
ਜੀ, ਫਰਕ ਮਹਿਸੂਸ ਜ਼ਿਆਦਾ ਨਹੀਂ ਹੋਇਆ ਕਿਉਂਕਿ ਇੱਥੇ ਸਾਡਾ ਕਰੂ, ਮੈਂ ਉਹੀ ਕਹੂੰਗਾ ਕਿ ਸਾਰੇ ਕਰੂ ਵੱਲ ਵੀ ਇੱਕ ਵਾਰੀ ਕੈਮਰਾ ਮਾਰਿਆ ਜਾਵੇ।
ਹੂੰ ਜੀ, ਜ਼ਰੂਰ।
ਸਾਡੇ ਜਿੱਦਾਂ ਪਰਮਿੰਦਰ ਭਾਜੀ ਨੇ, ਜਿਹੜੇ ਡੀ ਓ ਪੀ ਬਾਵਾ ਭਾਜੀ ਨੇ, ਸਾਡੇ ਸਾਊਂਡ ਨੇ, ਸਾਡੇ ਏ ਡੀ ਸਰ ਰਵੀ ਸਰ ਹੁਣੀ, ਹਿੰਮਤ ਸਰ ਬੰਬੇ ਤੋਂ ਨੇ, ਅਤੇ ਯਾਨੀ ਕਿ ਪੁਨੀਤ ਸਰ ਦੀ ਰਹਿਨੁਮਾਈ ਹੇਠ ਅਸੀਂ, ਸਾਨੂੰ ਇੱਦਾਂ ਲੱਗ ਨਹੀਂ ਰਿਹਾ ਕਿ ਅਸੀਂ ਯਾਨੀ ਕਿ ਡੀ ਡੀ ਦੂਰਦਰਸ਼ਨ 'ਚ ਕੰਮ ਕਰ ਰਹੇ ਹਾਂ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਇੱਦਾਂ ਹੀ ਲੱਗ ਰਿਹਾ ਸਾਨੂੰ ਜਿੱਦਾਂ ਟਰੀਟ ਕੀਤਾ ਜਾ ਰਿਹਾ ਜਾਂ ਫਿਰ ਜਿੱਦਾਂ ਦਾ ਕੰਮ ਹੋ ਰਿਹਾ।
ਹੂੰ
ਤੁਸੀਂ ਉਹਦੀ ਸੀਰੀਅਲ ਦੀ ਲੁੱਕ ਦੇਖੋਗੇ, ਇੱਦਾਂ ਲੱਗੇਗਾ ਕਿ ਬੰਬੇ ਸਟਾਈਲ ਪ੍ਰੋਫੈਸ਼ਨਲ, ਬੰਬੇ ਸਟਾਈਲ ਹੀ ਸ਼ੂਟ ਹੋ ਰਿਹਾ ਅਤੇ ਬਹੁਤ ਅੱਛਾ ਰਿਜ਼ਲਟ ਆ ਰਿਹਾ ਅਤੇ ਲੋਕਾਂ ਨੂੰ ਵੀ ਬਹੁਤ ਪਿਆਰ ਮਿਲ ਰਿਹਾ।
ਪ੍ਰੋਫੈਸ਼ਨਲ ਹੈ। ਹੂੰ ਜੀ। ਤੁਸੀਂ ਛੋਟੇ ਹੁੰਦਿਆਂ ਦੂਰਦਰਸ਼ਨ ਦੇ ਪ੍ਰੋਗਰਾਮ ਦੇਖੇ ਹੋਣਗੇ, ਭਾਵੇਂ ਉਹ ਨਵੇਂ ਸਾਲ ਦਾ ਹੋਵੇ, ਭਾਵੇਂ ਉਹ ਲਿਸ਼ਕਾਰਾ ਹੋਵੇ।
ਜੀ ਜੀ
ਸਾਡੀ ਇੱਕ ਜਨਵਰੀ ਨਹੀਂ ਸੀ ਚੜ੍ਹਦੀ ਹੁੰਦੀ ਜਦ ਤੱਕ ਅਸੀਂ ਇਕੱਤੀ ਦਸੰਬਰ ਨਾ ਦੇਖ ਲਈਏ।
ਬਿਲਕੁਲ ਜੀ, ਬਿਲਕੁਲ
ਅੱਜ ਉਸ ਅਦਾਰੇ ਦੇ ਨਾਲ ਜੁੜ ਕੇ ਉੱਥੇ ਕੰਮ ਕਰਦੇ, ਉਸ ਜ਼ਮਾਨੇ ਤੋਂ ਲੈ ਕੇ ਅੱਜ ਦੇ ਜ਼ਮਾਨੇ ਤੱਕ ਦੋ ਹਜ਼ਾਰ ਚੌਵੀ ਤੱਕ, ਕੀ ਲੱਗਦਾ ਹੈ ਕਿ ਕਿੰਨਾ ਕੁ ਗਰੋਥ ਹੋਈ ਹੈ ਇਹਦੀ?
ਜੀ। ਗਰੋਥ ਕਾਫੀ ਹੋਈ ਹੈ, ਪਰ ਜਿਸ ਤਰ੍ਹਾਂ ਹੁਣ ਸਮੇਂ ਦੇ ਨਾਲ ਨਾਲ ਕਾਫੀ ਚੀਜ਼ਾਂ ਬਦਲੀਆਂ ਨੇ, ਸੋਸ਼ਲ ਮੀਡੀਆ ਆ ਗਿਆ, ਹੋਰ ਟੈਕ।
ਹੂੰ ਹੂੰ ਕਿਤੇ ਦੂਰਦਰਸ਼ਨ ਪਿੱਛੇ ਤਾਂ ਨਹੀਂ ਰਹਿ ਗਿਆ?
ਨਹੀਂ, ਹੁਣ ਇਸ ਸੀਰੀਅਲ ਦੇ ਨਾਲ ਤਾਂ ਅਸੀਂ ਬਰਾਬਰ ਕੇ ਥੋੜ੍ਹਾ ਅੱਗੇ ਵੱਧ ਗਏ ਹਾਂ ਅਤੇ ਹੌਲੀ ਹੌਲੀ ਕਰ ਰਹੇ ਹਾਂ ਗਰੋ, ਅਤੇ ਦੂਰਦਰਸ਼ਨ ਵੀ ਦੂਰਦਰਸ਼ਨ ਅਸੀਂ ਕਰ ਰਹੇ ਹਾਂ, ਸਾਡੇ ਨਾਲ ਦੂਰਦਰਸ਼ਨ ਕਰ ਰਿਹਾ ਅਤੇ ਇੱਦਾਂ ਹੀ ਸਾਥ ਚੱਲ ਰਿਹਾ ਅਤੇ ਹੋਰ ਆਸਾਂ ਕਰਦੇ ਹਾਂ ਕਿ ਦੂਰਦਰਸ਼ਨ ਫੇਰ ਉਸੇ ਉਚਾਈਆਂ 'ਤੇ ਪਹੁੰਚੂਗਾ ਜਦੋਂ ਘੁੱਗੀ ਭਾਜੀ ਹੁਣੀ ਦੇ ਵੇਲੇ ਹੁੰਦਾ ਸੀਗਾ।
ਹੂੰ ਜੀ। ਹੂੰ ਬਿਲਕੁਲ। ਹੂੰ ਇੱਕ ਮੈਨੂੰ ਹੋਰ ਦੱਸੋ, ਤੁਹਾਡੀ ਦਿੱਖ ਦੇਖ ਕੇ ਮੈਨੂੰ ਲੱਗ ਰਿਹਾ ਹੈ ਵੀ ਇਹ ਕਾਮੇਡੀ ਵਾਲਾ ਸਾਰਾ ਇਨਪੁਟ ਤੁਹਾਡੇ ਤੇ, ਕਿਉਂਕਿ ਐਂਕਰ ਸੀਰੀਅਸ ਨੇ ਹਨਾ, ਪਰ ਤੁਹਾਡੀ ਲੁੱਕ ਤੋਂ ਕੀ ਜ਼ਾਹਰ ਹੁੰਦਾ ਕਰੈਕਟਰ ਬਾਰੇ ਥੋੜਾ ਜਿਹਾ ਦੱਸੋ।
ਜੀ ਜੀ
ਨਹੀਂ, ਐਂਕਰ ਸੀਰੀਅਸ ਨਹੀਂ ਹੈਗੇ, ਅਸੀਂ ਤੁਹਾਡੇ ਕਰਕੇ ਸੀਰੀਅਸ ਹੋਏ ਪਏ ਹਾਂ। ਅਸੀਂ ਵੀ ਤਮਾਸ਼ਬੀਣੀ ਆ।
ਨਹੀਂ, ਬਟ ਉਹ ਅਟਾਇਰ ਦੀ ਗੱਲ ਕਰ ਰਹੀ ਹਾਂ ਮੈਂ, ਲੁੱਕ ਦੀ ਗੱਲ ਕਰ ਰਹੀ ਹਾਂ।
ਅੱਛਾ, ਨਹੀਂ, ਇਹ ਇਹ ਅ, ਯਾਨੀ ਕਿ ਇਸ ਲੁੱਕ ਪਿੱਛੇ ਅ, ਸਾਡੇ ਡਾਇਰੈਕਟਰ ਭਾਜੀ ਜਾਂ ਫਿਰ ਸਾਡੀ ਕ੍ਰੀਏਟਿਵ ਟੀਮ, ਹਾਂਜੀ ਹਾਂਜੀ, ਇਹ ਪਰਮਿੰਦਰ ਭਾਜੀ ਦਾ ਜਾਂ ਫਿਰ ਰਵੀ ਸਰ ਦਾ, ਪੁਨੀਤ ਸਰ ਦਾ ਕਾਫੀ ਜ਼ੋਰ ਲੱਗਾ ਉਹਨਾਂ ਦਾ।
ਉਹਨਾਂ ਦਾ ਸ਼ੈਤਾਨੀ ਦਿਮਾਗ ਹੈ। ਜੀ। ਹੂੰ
ਅਸੀਂ ਕਾਫੀ ਲੁੱਕਸ ਟਰਾਈ ਕੀਤੀਆਂ ਟਰਾਈ ਕੀਤੀਆਂ, ਫਿਰ ਫਾਈਨਲੀ ਇਹ ਲੁੱਕ ਫਾਈਨਲ ਹੋਈ।
ਜੀ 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 ਜੀ
ਫਿਰ ਇਦਾਂ ਦੇ ਕਾਸਟਿਊਮ ਲੱਭੇ ਗਏ ਕਿ ਜਿਹੜੇ ਉਹ ਇਸ ਅਟਾਇਰ ਨੂੰ ਕਰਨ।
ਓਕੇ,
ਫਿਰ ਐਨਕਾਂ ਆਈਆਂ, ਫਿਰ ਵਾਲਾਂ ਦਾ ਸਟਾਈਲ ਚੇਂਜ ਕੀਤਾ ਗਿਆ, ਫਿਰ ਦਾੜੀ ਦਾ ਥੋੜ੍ਹਾ ਸਟਾਈਲ ਚੇਂਜ ਕੀਤਾ ਗਿਆ।
ਹਾਂ, ਓਕੇ,
ਫਿਰ ਅ, ਹਰੇਕ ਕਰੈਕਟਰ 'ਤੇ ਇੰਨਾ ਹੀ ਕੰਮ ਹੋਇਆ ਤੇ ਹਰੇਕ ਕਰੈਕਟਰ ਨੂੰ ਚੂਜ਼ ਕਰਨ ਲੱਗੇ ਉਹਦਾ ਆਡੀਸ਼ਨ ਹੋਇਆ ਪ੍ਰੋਪਰ, ਫਿਰ ਉਹਨੂੰ ਦੇਖਿਆ ਗਿਆ ਕਿਸ ਤਰ੍ਹਾਂ, ਤੇ ਸਾਰਿਆਂ ਦਾ ਕਾਫੀ ਕੰਮ ਹੋਇਆ।
ਜੀ, ਹੂੰ, ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਇਹ ਜੋ ਤੁਸੀਂ ਦੇਖ ਰਹੇ ਹੋ ਕਾਸਟ ਐਂਡ ਕਰੂ ਔਰ ਕੈਮਰਾਮੈਨ ਵੱਲ ਵੀ, ਕੈਮਰਾਮੈਨ ਫੋਕਸ ਕਰੋ ਕੈਮਰਾਮੈਨ ਵੱਲ। <laughs> ਸੋ ਸਾਡੇ ਨਾਲ ਜਿਹੜੇ ਨੇ ਇਹਦੇ ਇਸ ਐਪੀਸੋਡ ਦੇ ਜਿਹੜੇ ਨੇ ਕਰਤਾ ਧਰਤਾ ਡਾਇਰੈਕਟਰ ਸਾਹਿਬ ਵੀ ਸਾਡੇ ਨਾਲ ਜੁੜ ਚੁੱਕੇ ਨੇ ਜੀ। ਸੋ ਡਾਇਰੈਕਟਰ ਸਾਹਿਬ, ਕਿੰਨੀ ਕੁ ਮਿਹਨਤ ਲੱਗੀ ਇਸ ਸੀਰੀਅਲ ਨੂੰ ਪਰਦੇ ਤੱਕ ਪਹੁੰਚਾਉਣ ਲਈ?
ਮੈਂ ਮਿਹਨਤ ਤਾਂ ਦੇਖੋ ਜੀ ਇੱਕ ਚੀਜ਼ ਨੂੰ ਬਣਾਉਣ ਨੂੰ ਲੱਗਦੀ ਹੈ, ਪਰ ਮੇਰੀ ਟੀਮ ਨੇ ਮੇਰਾ ਪੂਰਾ ਸਾਥ ਦਿੱਤਾ ਜੀ।
ਜੀ।
ਪੁਨੀਤ ਸਹਿਗਲ ਜੀ ਨੇ ਦੂਰਦਰਸ਼ਨ ਤੋਂ ਪ੍ਰੋਡਿਊਸਰ ਡਾਇਰੈਕਟਰ ਅਤੇ ਮੇਰੀ ਟੀਮ ਡਾਇਰੈਕਸ਼ਨ ਟੀਮ ਦੀ ਸਾਰਿਆਂ ਸਾਥ ਦਿੱਤਾ।
ਹੂੰ ਹੂੰ ਜੀ,
ਮੇਰੇ ਜਿਹੜੇ ਆਰਟਿਸਟ ਨੇ ਬਹੁਤ ਵਧੀਆ ਨੇ, ਸੁਖਪਾਲ ਜੀ, ਮਿੰਟੂ ਜੀ ਰਾਈਟਰ ਨੇ, ਅਕਸ਼ੇ ਜੀ ਅਤੇ ਮੇਰੇ ਕੈਮਰਾਮੈਨ ਬਾਵਾ ਜੀ, ਅਤੇ ਸਾਰੇ ਟੀਮ ਨੇ ਬਹੁਤ ਮੇਰਾ ਸਾਥ ਦਿੱਤਾ ਜੀ।
ਹੂੰ ਹੂੰ ਜੀ। ਪਰ ਇੱਕ ਡਾਇਰੈਕਟਰ ਜਿਹੜਾ ਨਾ, ਉਹ ਇੱਕ ਟਾਈਮ ਇਹੋ ਜਿਹਾ ਵੀ ਆਉਂਦਾ ਜਦੋਂ ਫਰਸਟ੍ਰੇਟ ਵੀ ਹੋ ਜਾਂਦਾ, ਜੋ ਉਹਨੇ ਅਜ਼ਿਊਮ ਕੀਤਾ ਹੁੰਦਾ ਉਹ ਨਾ ਹੋਵੇ। ਕਦੇ ਇਦਾਂ ਵੀ ਹੋਇਆ?
ਮੈਡਮ ਫਰਸਟ੍ਰੇਟ ਹੋ ਜਾਂਦਾ, ਪਰ ਹੁਣ ਟਾਈਮ ਦੇ ਹਿਸਾਬ ਨਾਲ ਸਭ ਕੁਝ ਮੈਨੇਜ ਕਰਨਾ ਪੈਂਦਾ ਜੀ।
ਹੂੰ ਸੋ ਕਲਾਕਾਰ ਖਰੇ ਉਤਰ ਰਹੇ ਨੇ, ਉਹ ਰਿਸਪੌਂਸ ਮਿਲ ਰਿਹਾ?
ਬਿਲਕੁਲ ਜੀ, ਮੇਰੇ ਕਲਾਕਾਰ, ਮੇਰੇ ਸਾਥੀ, ਮੇਰੀ ਪੂਰੀ ਟੀਮ ਮੇਰਾ ਫੈਮਿਲੀ ਹੈ ਜੀ।
ਜੀ,
ਤੋ ਸੋ ਪੂਰਾ ਹੰਡਰਡ ਪਰਸੈਂਟ ਆਪਣਾ ਦੇ ਰਹੇ ਨੇ ਜੀ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਦੂਰਦਰਸ਼ਨ ਉਹ ਦੂਰਦਰਸ਼ਨ ਹੈ ਜਿਹਨੇ ਅੱਜ ਤੱਕ ਤੁਹਾਨੂੰ ਸਾਰਿਆਂ ਨੂੰ ਹਸਾਇਆ ਵੀ ਹੈ, ਰਵਾਇਆ ਵੀ ਹੈ, ਮਨੋਰੰਜਨ ਦਿੱਤਾ ਹੈ, ਪਰ ਸਾਫ਼ ਸੁਥਰਾ ਮਨੋਰੰਜਨ ਦਿੱਤਾ ਹੈ। ਇਸੇ ਹੀ ਦੂਰਦਰਸ਼ਨ ਦੀਆਂ ਹੋਰ ਵੀ ਕਹਾਣੀਆਂ ਦੇਖਦੇ ਰਹੋ ਰੇਡੀਓ ਸਪਾਈਸ।
ਸਭ ਤੋਂ ਪਹਿਲਾਂ ਰੇਡੀਓ ਸਪਾਈਸ ਦਾ ਬਹੁਤ-ਬਹੁਤ ਸ਼ੁਕਰੀਆ ਕਿ ਉਹ ਸਾਡੇ ਸੈੱਟ ਤੇ ਆਏ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਇਹ ਸੀਰੀਅਲ ਜਿਹੜਾ ਆ, ਇਹ ਇੱਕ ਕਾਮੇਡੀ ਔਰ ਵਿਅੰਗ, ਹਾਸ ਔਰ ਵਿਅੰਗ ਦਾ ਸੁਮੇਲ ਹੈ। ਬਹੁਤ ਵਧੀਆ ਵਧੀਆ ਆਰਟਿਸਟ ਇਹਦੇ ਵਿੱਚ ਕੰਮ ਕਰ ਰਹੇ ਨੇ ਔਰ ਪਹਿਲੇ ਹਫਤੇ ਇਹਦਾ ਟੈਲੀਕਾਸਟ ਹੋ ਚੁੱਕਾ ਔਰ ਇਸ ਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ। ਬਹੁਤ ਵਧੀਆ ਆਰਟਿਸਟ ਨੇ, ਬਹੁਤ ਵਧੀਆ ਸਕ੍ਰਿਪਟ ਹੈ, ਇੱਕ ਅਲੱਗ ਤਰ੍ਹਾਂ ਦਾ ਹਾਸਾ ਤੇ ਵਿਅੰਗ ਹੈ ਔਰ ਮੈਂ ਇਹ ਕਹਿਣਾ ਕਿ ਸਾਰਿਆਂ ਨੂੰ ਇਹ ਦੇਖਣਾ ਚਾਹੀਦਾ। YouTube ਤੇ ਵੀ ਹੈ, ਦੂਰਦਰਸ਼ਨ ਤੇ ਵੀ ਟੈਲੀਕਾਸਟ ਹੋ ਰਿਹਾ ਔਰ ਤੁਹਾਡਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ। ਮੈਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਇਸ ਸੀਰੀਅਲ ਨੂੰ ਇੰਨਾ ਪਿਆਰ ਦਿੱਤਾ। ਬਹੁਤ ਬਹੁਤ ਸ਼ੁਕਰੀਆ, thank you so much.
ਹਾਂਜੀ, good afternoon. Thank you Radio Spice for covering and coming on D D Punjabi. ਔਰ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਅੱਜਕੱਲ ਬੜਾ ਸੋਹਣਾ ਇੱਕ ਕਾਮੇਡੀ ਸੀਰੀਅਲ ਚੱਲ ਰਿਹਾ ਹੈ ਕੈਰੀ ਔਨ ਖਬਰਾਂ। ਉਹਦੇ ਵਿੱਚ ਮੇਰਾ ਇੱਕ ਬਹੁਤ ਅੱਛਾ ਕ੍ਰੀਏਟਿਵ ਹੈਡ ਦਾ ਰੋਲ ਹੈ ਰੂਪ ਕੌਰ, ਜਿਹਨੂੰ ਤੁਸੀਂ ਸਾਰੇ ਬਹੁਤ ਪਿਆਰ ਦੇ ਰਹੇ ਹੋ ਔਰ ਤੁਸੀਂ ਸਾਰੇ ਹੀ ਕਰੈਕਟਰਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਔਰ ਸਭ ਤੋਂ ਸੋਹਣੀ ਗੱਲ ਇਹ ਹੈ ਕਿ ਇੱਥੇ ਜਿਹੜਾ ਮਾਹੌਲ ਹੈ ਉਹ ਬੜਾ ਫਰੈਂਡਲੀ ਹੈ ਔਰ that is only because of Puneet Sehgal sir. ਉਹਨਾਂ ਦਾ ਬਹੁਤ ਜ਼ਿਆਦਾ thanks ਹੈ ਜਿਹੜਾ ਇੰਨਾ ਕੋਆਪਰੇਟਿਵ ਔਰ ਹਰ ਚੀਜ਼ ਦਾ ਇੰਨਾ ਗੁੱਡ ਅਰੇਂਜਮੈਂਟ ਹੋਇਆ ਪਿਆ ਸਾਡੇ ਸੈੱਟ ਤੇ ਔਰ ਪਤਾ ਹੀ ਨਹੀਂ ਲੱਗਾ ਕਿ ਕਦੋਂ ਸੀਰੀਅਲ ਸ਼ੁਰੂ ਹੋਇਆ ਸੀਗਾ ਤੇ ਅੱਜ ਛੱਬੀ ਐਪੀਸੋਡਸ ਕੰਪਲੀਟ ਹੋ ਗਏ ਨੇ। ਔਰ ਅਸੀਂ ਹੋਪ ਕਰ ਰਹੇ ਹਾਂ ਕਿ ਤੁਸੀਂ ਇੰਨਾ ਕਿ ਜ਼ਿਆਦਾ ਪਿਆਰ ਕਰੋ ਔਰ ਜਿੱਦਾਂ ਸਪੋਰਟ ਕਰਦੇ ਹੋ, ਤਾਂ ਕਿ ਅਸੀਂ ਇਹਦੇ ਜਿਹੜੇ ਐਪੀਸੋਡਸ ਨੇ ਉਹਨੂੰ ਹੋਰ ਕੰਟੀਨਿਊ ਰੱਖੀਏ, ਛੱਬੀ ਤੋਂ ਪੰਜਾਹ ਤੱਕ ਜਾਈਏ। ਤੇ ਜਿੱਦਾਂ ਤੁਹਾਡਾ ਪਿਆਰ ਹੈ, ਸਪੋਰਟ ਹੈ, ਉਹ ਇਦਾਂ ਹੀ ਕਰਦੇ ਰਹੋ। ਅਸੀਂ ਜੋ ਵੀ ਹੈਗੇ ਹਾਂ ਜੀ, ਤੁਹਾਡੇ ਕਰਕੇ ਹੀ ਹੈ। And thanks for your coverage.
ਲੋ ਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਆਪਣਾ ਦੀਪਕ ਤੀਲੀ। ਇਹ ਜਿਹੜਾ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਮੇਰਾ ਕਰੈਕਟਰ ਹੈ, ਬੌਸ ਨਾਮ ਹੈ ਜੀ ਤੇ ਕੰਮ ਮੇਰਾ ਪੀਐਨ ਦਾ ਹੈ। ਅ, ਬਾਕੀ ਤੁਸੀਂ ਦੇਖ ਕੇ ਆਪਣਾ ਮਾਹੌਲ ਦੱਸਣਾ ਕਿ ਕਿੱਦਾਂ ਦਾ ਤੁਹਾਨੂੰ ਪ੍ਰੋਗਰਾਮ ਲੱਗਾ। ਅ, ਬਾਕੀ ਜਿਹੜਾ ਮੇਰਾ ਐਕਸਪੀਰੀਅੰਸ ਹੈ, ਉਹ ਇਹ ਹੈਗਾ ਕਿ ਮੈਂ ਇੱਦਾਂ ਦਾ ਪ੍ਰੋਗਰਾਮ ਕਦੀ ਵੇਖਿਆ ਹੀ ਨਹੀਂ ਇਹ ਤੇ ਤੁਸੀਂ ਵੀ ਨਹੀਂ ਵੇਖਿਆ ਹੋਣਾ। ਤੇ ਓਰੀਜਨਲ ਕਨਸੈਪਟ ਹੈ ਜੀ, ਓਰੀਜਨਲ ਗੱਲਾਂ ਬਾਤਾਂ ਨੇ, ਇਹ ਬੰਦੇ ਵੀ ਓਰੀਜਨਲ ਹੈਗੇ। ਕੁਝ ਕੁ ਗੱਲਾਂ ਵਿੱਚ ਵਿੱਚ ਜਿਹੜੀਆਂ ਮਸਾਲੇਦਾਰ ਬਹੁਤ ਸਾਰੀਆਂ ਹੈਗੀਆਂ, ਜਿਹੜੀਆਂ ਤੁਹਾਨੂੰ ਪ੍ਰੋਗਰਾਮ ਦੇਖ ਕੇ ਪਤਾ ਲੱਗਣਗੀਆਂ। ਇਸ ਕਰਕੇ ਤੁਸੀਂ ਸਾਰੇ ਦੇ ਸਾਰੇ ਐਪੀਸੋਡ ਇੱਕ ਤੋਂ ਬਾਅਦ ਇੱਕ ਇੱਕ ਕਰਕੇ ਦੇਖੋ ਤੇ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਪ੍ਰੋਗਰਾਮ <laughs> ਇਹ ਕਿੱਦਾਂ ਦਾ ਲੱਗਿਆ।
ਸੀਰੀਅਲ ਦੇ ਸੈੱਟ ਤੇ ਆ ਸੀ ਕੈਰੀ ਔਨ ਖਬਰਾਂ ਔਰ ਖਬਰਾਂ ਦਾ ਸੈਟਅਪ ਤੇ ਸਾਡੇ ਨਾਲ ਨੇ ਸੀਰੀਅਲ ਦੇ ਮੇਨ ਕਰੈਕਟਰ ਪੱਪੂ ਜੀ। ਪੱਪੂ ਜੀ, ਕੀ ਹਾਲ ਚਾਲ?
ਬਸ ਬਹੁਤ ਵਧੀਆ, ਤੁਸੀਂ ਸੁਣਾਓ ਮਹਾਰਾਜ?
ਵਧੀਆ, ਮਾਰੀ ਜਾਂਦੇ ਕਲੋਲਾਂ।
ਅ- ਵੇਖੋ, ਸਾਡਾ ਸ਼ੋਅ ਹੀ ਕਲੋਲਾਂ ਵਾਲਾ ਤੇ ਅੱਜ ਕੱਲ ਵੈਸੇ ਵੀ ਹਰ ਥਾਂ ਤੇ ਕਲੋਲ ਹੋਈ ਪਈ।
ਹੂੰ
ਸਾਡੇ ਜਿਹੜਾ ਸ਼ੋਅ ਦਾ ਨਾਮ ਹੈ ਕੈਰੀ ਔਨ ਖਬਰਾਂ, ਤੇ ਖਬਰਾਂ ਤੁਹਾਨੂੰ ਪਤਾ ਖਬਰਾਂ ਘੱਟ ਕਲੋਲ ਜ਼ਿਆਦਾ ਹੁੰਦੀ ਹੈ।
ਹੂੰ ਕਲੋਲ ਜ਼ਿਆਦਾ ਹੈ।
ਮਤਲਬ ਇੰਨੇ ਕਿ ਨਿਊਜ਼ ਚੈਨਲ ਖੁੱਲ ਗਏ, ਲੋਕੀ ਤੇ ਇਹ ਕਨਫਿਊਜ਼ਨ ਚ ਹੈਗੀ ਵੀ ਕਿਹੜੀ ਖਬਰ ਸੁਣੀਏ ਤੇ ਕਿਹੜੀ ਨਾ ਸੁਣੀਏ।
ਹੂੰ ਹੂੰ ਹੂੰ
ਪਹਿਲਾਂ ਨਾਟਕ ਜ਼ਿਆਦਾ ਬਣਦੇ, ਹੁਣ ਖਬਰਾਂ ਜ਼ਿਆਦਾ ਬਣਦੀਆਂ। ਹਰ ਕਿਸੇ ਨੇ, ਮੈਂ ਕਹਿੰਦਾ ਜਿਹੜਾ ਕਿਹੜਾ ਨਹੀਂ ਜਣਾ ਖਣਾ ਆਪਣੇ ਮੋਬਾਈਲ ਤੇ ਚੈਨਲ ਖੋਲ ਕੇ ਬੈਠਾ ਘਰ ਦਾ।
ਹਾਂ, ਸਹੀ ਹੈ।
ਵੇਖੋ ਕਿ ਇੱਕ ਦਿਨ ਇਹੋ ਜਿਹਾ ਆਏ ਨਾ, ਇੰਨੇ ਨਿਊਜ਼ ਚੈਨਲ ਹੋਏ ਨੇ ਆ ਵੀ ਹਰ ਕਿਸੇ ਦਾ ਆਪਣਾ ਨਿਊਜ਼ ਚੈਨਲ ਹੋਣਾ ਤੇ ਲੋਕਾਂ ਨੂੰ ਸਮਝ ਨਹੀਂ ਆਉਣੀ ਖਬਰ ਬਣਾਈਏ ਕੀ।
ਹੂੰ
ਹਰ ਕਿਸੇ ਦਾ ਆਪਣਾ ਨਿਊਜ਼ ਚੈਨਲ।
ਵੈਸੇ ਹੈ ਨਾ, ਵੈਸੇ ਕਈ ਵਾਰੀ ਇਦਾਂ ਵੀ ਲੱਗਦਾ ਹੈ ਕਿ ਜਦੋਂ ਪਿੱਛੇ ਮੀਂਹ ਪੈਣੇ ਸ਼ੁਰੂ ਹੋ ਗਏ, ਹੜ੍ਹ ਦੀ ਅਪਡੇਟ ਆਈ, ਲੋਕਾਂ ਨੇ ਕਿਹਾ ਟੀਵੀ ਬੰਦ ਕਰੋ, ਨਹੀਂ ਤੇ ਹੜ੍ਹ ਇੱਥੇ ਵੀ ਆ ਜਾਣਾ ਹੈ।
ਹੂੰ ਇਹ ਨਾ ਵਧਾ ਚੜਾ ਕੇ ਦੱਸਦੇ ਅਸਲ 'ਚ। ਮੈਂ ਤਾਂ ਕਈ ਵਾਰ ਤੇ ਹੁਣ ਪਹਿਲਾਂ ਖਬਰਾਂ ਜੋ ਹੁੰਦੀਆਂ ਸੀ ਉਹ ਦੱਸਦੇ ਸੀ, ਅੱਜ ਕੱਲ ਖਬਰਾਂ ਹੁੰਦੀਆਂ ਨਹੀਂ, ਖਬਰਾਂ ਕ੍ਰੀਏਟ ਕੀਤੀਆਂ ਜਾਂਦੀਆਂ।
ਹਾਂ, ਹੂੰ ਕ੍ਰੀਏਟ ਕੀਤੀਆਂ ਜਾਂਦੀਆਂ। ਦੂਰਦਰਸ਼ਨ ਦੇ ਉੱਪਰ ਜਦੋਂ ਤੁਸੀਂ ਦੇਖਦੇ ਹੋ ਕਿਸੇ ਵੀ ਕਲਾਕਾਰ ਨੂੰ, ਤਾਂ ਇਸ ਖੂਬਸੂਰਤ ਦਿੱਖ ਦੇ ਪਿੱਛੇ, ਖੂਬਸੂਰਤ ਆਵਾਜ਼ ਦੇ ਪਿੱਛੇ ਕਲਾਕਾਰ ਦਾ ਹੱਥ ਹੁੰਦਾ ਹੈ। ਉਹ ਕਲਾਕਾਰ ਜੋ ਸਾਡੀ ਖੂਬਸੂਰਤੀ ਦੇ ਵਿੱਚ ਚਾਰ ਚੰਨ ਲਾਉਂਦੇ ਨੇ, ਯਾਨੀ ਕਿ ਮੇਕਅਪ ਆਰਟਿਸਟ। ਦੂਰਦਰਸ਼ਨ ਦਾ ਇਹ ਬਹੁਤ ਵੱਡਾ ਮੇਕਅਪ ਰੂਮ ਹੈ, ਜਿੱਥੇ ਤੁਸੀਂ ਅਲੱਗ-ਅਲੱਗ ਕਲਾਕਾਰਾਂ ਨੂੰ ਖੂਬਸੂਰਤ ਦੇਖ ਕੇ ਪਰਦੇ ਦੇ ਉੱਤੇ ਦੇਖਿਆ ਹੋਵੇਗਾ ਪਰਫਾਰਮ ਕਰਦਿਆਂ। ਔਰ ਜਿਵੇਂ ਕਿ ਸਾਡੇ ਇੱਥੇ ਸੀਰੀਅਲ ਦੀ ਸ਼ੂਟਿੰਗ ਹੋ ਰਹੀ ਹੈ ਤੇ ਮੈਮ ਆਪਣਾ ਮੇਕਅਪ ਕਰਵਾ ਰਹੇ ਹੈ, ਉਧਰ ਸਾਡੇ ਸਰ ਬੈਠੇ ਹੋਏ ਨੇ। ਇਹ ਉਹ ਕਲਾਕਾਰ ਨੇ ਜੋ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਏ ਨੇ। ਸੋ ਥੋੜੀ ਜਿਹੀ ਆਪਾਂ ਗੱਲਬਾਤ ਕਰਨਾ ਚਾਹਾਂਗੇ ਸਰ। ਦੂਰਦਰਸ਼ਨ ਦੇ ਵਿੱਚ ਜਿੱਥੇ ਅਲੱਗ-ਅਲੱਗ ਪ੍ਰੋਗਰਾਮ ਦੇਖਦੇ ਹੋ, ਖਬਰਾਂ ਸੁਣਦੇ ਹੋ, ਉੱਥੇ ਉਹਦੇ ਨਾਲ-ਨਾਲ ਬਹੁਤ ਸਾਰੇ ਸੀਰੀਅਲਸ ਵੀ ਤੁਹਾਡੇ ਸਾਹਮਣੇ ਆਉਂਦੇ ਆ। ਕਦੇ ਉਹ ਸੀਰੀਅਲ ਤੁਹਾਨੂੰ ਰਵਾਉਂਦੇ ਆ, ਕਦੇ ਹਸਾਉਂਦੇ ਆ। ਅੱਜ ਕੱਲ੍ਹ ਇੱਥੇ ਇੱਕ ਕਾਮੇਡੀ ਸੀਰੀਅਲ ਦੀ ਸ਼ੂਟਿੰਗ ਚੱਲ ਰਹੀ ਹੈ ਤੇ ਕਲਾਕਾਰ ਸਾਡੇ ਨਾਲ ਨੇ, ਉਹ ਕਲਾਕਾਰ ਨੇ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਦੇਖਿਆ ਹੋਣਾ। ਜੀ ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਮੈਮ।
ਨਮਸਕਾਰ, ਨਮਸਕਾਰ।
ਕਿਵੇਂ ਦਾ ਚੱਲ ਰਿਹਾ ਸ਼ੂਟ ਔਰ ਕੀ ਮਹਿਸੂਸ ਹੋ ਰਿਹਾ ਹੈ ਦੂਰਦਰਸ਼ਨ?
ਸ਼ੂਟ ਬਹੁਤ ਸੋਹਣਾ ਹੋ ਰਿਹਾ। ਦੂਰਦਰਸ਼ਨ ਸਾਡਾ ਆਪਣਾ ਬਹੁਤ ਪੁਰਾਣਾ ਅਦਾਰਾ।
ਜੀ।
ਜਦੋਂ ਨਵੇਂ ਨਵੇਂ ਸ਼ੁਰੂ ਹੋਏ ਸੀ, ਉਦੋਂ ਤੋਂ ਦੂਰਦਰਸ਼ਨ ਨਾਲ ਜੁੜੇ ਹੋਏ ਹਾਂ, ਲਗਾਤਾਰ ਕਰਦੇ ਆ ਰਹੇ ਹਾਂ ਔਰ ਹੁਣ ਵੀ ਕਰ ਰਹੇ ਹਾਂ ਤਾਂ ਵਧੀਆ ਲੱਗ ਰਿਹਾ।
ਜੁੜੇ ਆ ਜੀ। ਹੂੰ
ਔਰ ਇੱਕ ਨਵਾਂ ਸੀਰੀਅਲ ਜਿਹੜਾ ਸਾਡਾ ਚੱਲ ਰਿਹਾ ਇਸ ਵਕਤ ਔਰ ਕੈਰੀ ਔਨ ਖਬਰਾਂ, ਔਰ ਬਹੁਤ ਸੋਹਣਾ ਰਿਸਪੌਂਸ ਲੋਕਾਂ ਦਾ ਮਿਲ ਰਿਹਾ, ਪਿਆਰ ਮਿਲ ਰਿਹਾ ਔਰ ਖੁਸ਼ੀ ਹੈ ਕਿ ਸਾਡੀ ਮਿਹਨਤ ਰੰਗ ਲਿਆ ਰਹੀ ਹੈ।
ਜੀ। ਹੂੰ ਹੂੰ ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਅਸੀਂ ਜਿੰਨੇ ਵੀ ਮੈਂਬਰ ਹੈਗੇ ਆ ਇੱਥੇ ਸ਼ੂਟ ਕਰ ਰਹੇ ਹਾਂ, ਬਿਲਕੁਲ ਸਾਨੂੰ ਇੱਕ ਫੈਮਿਲੀ ਵਾਲਾ ਮਾਹੌਲ ਲੱਗਦਾ ਹੈ।
ਹੂੰ ਜੀ।
ਜੇ ਇੱਕ ਦਿਨ ਦਾ ਵੀ ਆਫ ਹੈ, ਅਸੀਂ ਘਰ ਬੈਠੇ ਹਾਂ ਨਾ, ਸਾਡਾ ਜੀਅ ਨਹੀਂ ਲੱਗਦਾ।
ਅੱਛਾ, ਇਹ ਦੱਸੋ, ਤੁਸੀਂ ਬਹੁਤ ਸਾਰੇ ਪ੍ਰਾਈਵੇਟ ਚੈਨਲਸ 'ਚ ਵੀ ਕੰਮ ਕੀਤਾ, ਬਹੁਤ ਸਾਰੇ ਹਨਾ ਸੈਕਟਰ ਪ੍ਰਾਈਵੇਟ 'ਚ ਵੀ ਕੰਮ ਕੀਤਾ, ਪਰ ਦੂਰਦਰਸ਼ਨ ਉਹਨਾਂ ਨਾਲੋਂ ਕਿਵੇਂ ਵੱਖਰਾ ਹੈ?
ਹਾਂਜੀ ਹਾਂਜੀ। ਦੇਖੋ ਜੀ, ਦੂਰਦਰਸ਼ਨ ਇੱਦਾਂ ਕਹਿੰਦੇ ਕਿ ਇੱਕ ਆਪਣਾਪਨ, ਪ੍ਰਾਈਵੇਟ ਵੀ ਕਰ ਰਹੇ ਹਾਂ, ਹਰ ਜਗ੍ਹਾ ਆਪਣਾਪਨ ਹੁੰਦਾ ਹੈ, ਪਰ ਇੱਕ ਅਲੱਗ ਜਿਹਾ ਲਗਾਵ ਹੁੰਦਾ ਹੈ।
ਹੂੰ ਔਰ ਆਇਆ ਘਰੇ ਆ ਗਏ, ਸ਼ੁਰੂਆਤ ਇੱਥੋਂ ਹੋਈ ਹੈ।
ਹਾਂ, ਇੱਦਾਂ ਲੱਗਦਾ ਘਰੇ ਆ ਗਏ। ਹਾਂ, ਉੱਥੇ ਕੰਮ ਕਰਦੇ ਆ ਕਿ ਹਾਂ ਕਿ ਬਾਹਰ ਕੰਮ ਕਰ ਗਏ ਹਾਂ, ਉੱਥੇ ਬਹੁਤ ਜ਼ਿਆਦਾ ਪ੍ਰੋਫੈਸ਼ਨਲਿਜ਼ਮ ਆ।
ਹਾਂ। ਹੂੰ ਹੂੰ ਹੂੰ
ਪ੍ਰੋਫੈਸ਼ਨਲਿਜ਼ਮ ਇੱਥੇ ਵੀ ਹੈ, ਪਰ ਇੱਥੇ ਇੱਕ ਆਪਣਾਪਨ ਜਿਹਾ ਸਾਨੂੰ ਲੱਗ ਜਾਂਦਾ ਹੈ ਕਿ ਹਾਂ ਘਰੇ ਬੈਠੇ ਹਾਂ, ਘਰ ਵਾਪਸ।
ਹੂੰ ਘਰ ਵਾਪਸੀ।
ਵੀ ਸਾਨੂੰ ਇੱਦਾਂ ਲੱਗਦਾ ਕਿ ਹਰ ਇੱਕ ਆਰਟਿਸਟ ਦੀ, ਜਿਹੜੇ ਅੱਜ ਕੱਲ੍ਹ ਵੱਡੇ ਲੈਵਲ 'ਤੇ ਵੀ ਕੰਮ ਕਰ ਰਹੇ ਨੇ, ਉਹਨਾਂ ਦੀ ਸ਼ੁਰੂਆਤ ਦੂਰਦਰਸ਼ਨ ਤੋਂ ਹੀ ਹੋਈ ਹੈ।
ਹੂੰ ਹੂੰ ਬਿਲਕੁਲ ਸਹੀ।
ਇਹ ਸਭ ਤੋਂ ਵੱਡਾ ਪੁਆਇੰਟ ਹੈਗਾ ਵੈ।
ਹੂੰ ਜੀ।
ਅਤੇ ਇਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿੱਦਾਂ ਇੱਕ ਬਾਬਾ ਬੋਹੜ ਹੈ, ਸਾਡਾ ਦੂਰਦਰਸ਼ਨ ਬਾਬਾ ਬੋਹੜ ਹੈ।
ਇਸ ਸੀਰੀਜ਼ 'ਚ ਵੀ ਤੁਸੀਂ ਦੇਖੋਗੇ ਕਿ ਸਾਡੇ ਕਾਫੀ ਨਾਮਵਰ ਸ਼ਖਸੀਅਤਾਂ ਜਿਹੜੀਆਂ ਕਿ ਪੰਜਾਬੀ ਫਿਲਮ ਇੰਡਸਟਰੀ ਜਾਂ ਹੋਰਨਾਂ ਖੇਤਰਾਂ 'ਚ, ਯਾਨੀ ਕਿ ਅਲੱਗ ਇੰਡਸਟਰੀ 'ਚ ਵੀ ਕੰਮ ਕਰ ਚੁੱਕੇ ਨੇ, ਪਰ ਇਸ ਸੀਰੀਅਲ 'ਚ ਤੁਹਾਨੂੰ ਦਿਸਣਗੇ, ਕਿਉਂਕਿ ਹਰ ਕੋਈ ਇਸ ਸੀਰੀਅਲ 'ਚ ਕੰਮ ਕਰਕੇ ਰਾਜ਼ੀ ਹੈ।
ਹੂੰ ਜੀ ਜੀ। ਕਿਆ ਬਾਤ ਹੈ। ਹੂੰ
ਬਹੁਤ ਸਾਰੇ ਵੱਡੇ ਵੱਡੇ ਆਰਟਿਸਟ ਜਿਹਨਾਂ ਦੇ ਸਾਨੂੰ ਸਪੈਸ਼ਲ ਕਿ ਸਾਨੂੰ ਫੋਨ ਆਉਂਦੇ ਆ ਕਿ ਸਾਨੂੰ ਹਿੱਸਾ ਨਹੀਂ ਬਣਾਇਆ, ਅਸੀਂ ਕਿਉਂ ਰਹਿ।
ਹਾਂ, ਮੈਨੂੰ ਵੀ ਨਾਰਾਜ਼ਗੀ ਹੈ ਜੀ।
ਅਸੀਂ ਕਹਿੰਦੇ ਕਿ ਅਸੀਂ ਬੜੇ ਖੁਸ਼ਕਿਸਮਤ ਆ ਕਿ ਸਾਨੂੰ ਮੌਕਾ ਮਿਲਿਆ ਵਾਪਸ ਇਸ ਖੂਬਸੂਰਤ ਸ਼ੋਅ 'ਚ ਕੰਮ ਕਰਨ ਲਈ, ਦੂਰਦਰਸ਼ਨ ਲਈ ਕੰਮ ਕਰਨ ਲਈ।
ਹਾਂ। ਹੂੰ ਜੀ, ਬਹੁਤ ਬਹੁਤ ਸ਼ੁਕਰੀਆ।
ਬਸ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਪੁਨੀਤ ਸਹਿਗਲ ਸਰ ਲਈ ਕਿ ਉਹ ਇੰਨੇ ਜ਼ਿਆਦਾ ਕੋਆਪਰੇਟਿਵ ਨੇ ਨਾ, ਉਹ ਬਿਲਕੁਲ ਸਾਡੇ ਨਾਲ ਸਾਡੀ ਟੀਮ ਦੇ ਵਿੱਚ ਇੰਨੇ ਰਚ ਮਿਸ ਜਾਂਦੇ ਨੇ।
ਹੂੰ ਜੀ।
ਸਾਡੀ ਜਿਹੜੀ ਮੇਕਅਪ ਟੀਮ ਹੈਗੀ ਹੈ, ਸੁਪਰਬ ਹੈ।
ਹੂੰ
ਮਤਲਬ ਹਰ ਸਟਾਫ, ਚਾਹੇ ਉਹ ਕਿਸੇ ਚੀਜ਼ ਨੂੰ ਵੀ ਲੈ ਕੇ ਪ੍ਰੋਡਕਸ਼ਨ ਹੈ, ਬਹੁਤ ਮਜ਼ ਮਜ਼ਾ ਆ ਰਿਹਾ ਮਤਲਬ ਇੱਥੇ ਕੰਮ ਕਰਕੇ ਨਾ।
ਹੂੰ
ਹੁਣ ਅੱਜ ਬੜਾ ਇੱਦਾਂ ਲੱਗ ਰਿਹਾ ਕਿ ਅੱਜ ਖਤਮ ਹੋ ਜਾਏਗਾ, ਕੱਲ੍ਹ ਕੀ ਕਰਾਂਗੇ ਅਸੀਂ।
ਹਾਂ।
ਪੁਨੀਤ ਸਰ ਦੀ ਗੱਲ ਕਰੀਏ, ਉਹ ਡਾਇਰੈਕਟਰ ਨੇ ਇੱਥੇ ਦੇ, ਔਰ ਪਰ ਡਾਇਰੈਕਟਰ ਹੋਣ ਦੇ ਬਾਵਜੂਦ ਵੀ ਸਾਨੂੰ ਲੱਗਾ ਨਹੀਂ ਹੈ ਕਿ ਇੱਕ ਐਡਾ ਅਹੁਦੇ ਦਾ ਬੰਦਾ ਸਾਡੇ 'ਚ ਸਾਡੇ ਵਾਂਗੂ ਬੈਠੇ ਹੈ, down to earth, very humble, very supportive.
ਹੂੰ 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 Down to earth. ਹੂੰ ਹੂੰ ਹੂੰ
ਔਰ ਜੇ ਪੂਰੇ ਕਰੂ ਦੀ ਗੱਲ ਕਰੀਏ, ਡਾਇਰੈਕਟਰ is very cool. ਇੰਨਾ ਕੂਲ ਮਾਈਂਡਡ ਮੈਂ ਪਰਮਿੰਦਰ ਬੇਦੀ ਮੁੰਡਾ ਡਾਇਰੈਕਟ ਕਰ ਰਿਹਾ, ਇੰਨਾ ਸ਼ਾਂਤ ਸੁਭਾਅ ਦਾ ਮੈਂ ਬੰਦਾ ਡਾਇਰੈਕਟਰ ਅੱਜ ਤੱਕ ਨਹੀਂ ਦੇਖਿਆ।
ਓਕੇ। ਹੂੰ
ਮੈਂ ਬਹੁਤ ਸਾਰੇ ਡਾਇਰੈਕਟਰਸ ਨਾਲ ਕੰਮ ਕੀਤਾ, very cool minded, very focus on his work.
ਹੂੰ ਹੂੰ ਹੂੰ
ਔਰ ਬਾਕੀ ਵੀ ਗੱਲ ਕਰੀਏ, ਸਾਰਾ ਕਰੂ ਬਹੁਤ ਅੱਛਾ ਹੈ, ਪੂਰੀ ਟੀਮ ਬਹੁਤ ਅੱਛੀ ਹੈ, ਡੀ ਓ ਪੀ ਬਹੁਤ ਵਧੀਆ ਹੈ, ਆਰਟਿਸਟ ਚਲੋ ਜਿੰਨੇ ਵੀ ਮੇਰੇ ਕੋ ਆਰਟਿਸਟ ਸਾਰੇ ਬਹੁਤ ਸੋਹਣਾ ਕਰ ਰਹੇ ਨੇ, ਅਤੇ ਇਸੇ ਕਰਕੇ ਕਿ ਰਲਿਆ ਮਿਲਿਆ ਆਪਾਂ ਸੁਮੇਲ ਬਣਾਇਆ ਅਤੇ ਇੱਕ ਸੋਹਣਾ ਜਿਹਾ ਪ੍ਰੋਜੈਕਟ ਸਾਹਮਣੇ ਆਇਆ, ਕੈਰੀ ਔਨ ਖਬਰਾਂ।
ਜੀ ਜੀ। ਕਿਆ ਬਾਤ। ਹੂੰ ਕਿਆ ਬਾਤ ਜੀ, thank you.
Thank you.